ਆਓ ਸਾਧ ਸੰਗਤ ਜੀ, ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਉਹਨਾਂ ਦੇ ਸਾਧ ਸੰਗਤ ਜੀ ਪਿਆਰ ਦੇ ਵਿੱਚ ਸਾਰੀਆਂ ਸੰਗਤਾਂ ਭਿੱਜ ਕੇ ਵਡਿਆਈਆਂ ਕਰ ਰਹੀਆਂ ਸਾਧ ਸੰਗਤ ਜੀ। ਆਓ ਆਪਾਂ ਸਮਾਪਤੀ ਵਾਲੇ ਪਾਸੇ ਚੱਲੀਏ। ਸਾਧ ਸੰਗਤ ਜੀ, ਹਰੀ ਨਗਰ ਵਾਲਿਓ, ਪਹਿਲੀ ਵਾਰ ਤੁਹਾਡੇ ਕੋਲ ਆਏ ਹਾਂ। ਵੈਸੇ ਤਾਂ ਤੁਸੀਂ ਸਾਧ ਸੰਗਤ ਜੀ ਇੱਥੇ ਦੀਵਾਨ ਪਹਿਲਾਂ ਵੀ ਦੇਖਦੇ ਰਹਿੰਦੇ ਹੋ। ਗੁਰੂ ਦੇ ਪਿਆਰਿਓ, ਖੰਡੇ ਵਾਲੇ ਆਏਂ ਕਿਰਪਾ ਕਰਦੇ ਨੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹ ਸ਼ਹੀਦਾਂ ਸਿੰਘਾਂ ਦੇ ਮਾਲਕ, ਜਿਹਨੂੰ ਸੱਚੀ ਸਰਕਾਰ ਕਹਿੰਦੇ ਆ ਸਾਧ ਸੰਗਤ ਜੀ, ਉਹ ਮਾਲਕ ਐਂ ਕਿਰਪਾ ਕਰਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇ ਸਾਧ ਸੰਗਤ ਜੀ, ਜਿਹੜਾ ਸ਼ਰਧਾ ਰੱਖ ਕੇ ਉਸ ਮਾਲਕ ਦੇ ਕੋਲੇ ਸ਼ਰਧਾ ਰੱਖ ਕੇ ਆਉਂਦਾ ਸਾਧ ਸੰਗਤ ਜੀ, ਉਹਨਾਂ 'ਤੇ ਗੁਰੂ ਸਾਹਿਬ ਜੀ ਇਸ ਤਰ੍ਹਾਂ ਹੀ ਕਿਰਪਾ ਕਰਦੇ। ਗੁਰੂ ਦੇ ਪਿਆਰਿਓ, ਸ਼ਰਧਾ ਧਾਰ ਕੇ ਜਿਹੜਾ ਆਉਂਦਾ ਸਾਧ ਸੰਗਤ ਜੀ, ਜਿਹੜਾ ਸ਼ਰਧਾ ਰੱਖ ਕੇ ਆਉਂਦਾ ਗੁਰੂ ਦੇ ਪਿਆਰਿਓ, ਮਾਲਕ ਉਹਨਾਂ ਦੇ ਉੱਤੇ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਕਿਰਪਾ ਕਰਦੇ ਨੇ। ਸੰਗਤ ਜੀ, ਸਭ ਤੋਂ ਪਹਿਲਾਂ ਜਦੋਂ ਘਰੋਂ ਚੱਲ ਗਏ, ਆਪਣੇ ਮਨ ਦੇ ਵਿੱਚ ਸਾਧ ਸੰਗਤ ਜੀ ਕੋਈ ਵੀ ਸ਼ੰਕਾ ਨਾ ਹੋਵੇ, ਕੋਈ ਆਸ ਨਾ ਹੋਵੇ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਇਹ ਵੇਖੋ ਕਿ ਮੈਂ ਚੱਲਿਆ, ਮੈਨੂੰ ਕਿਸੇ ਨਸ਼ੇੜੀ ਦਾ ਸੰਗ ਤਾਂ ਨਹੀਂ, ਕੋਈ ਨਸ਼ੇੜੀ ਤਾਂ ਨਹੀਂ ਨਾਲ ਲੈ ਲਿਆ ਮੈਂ। ਉੱਥੇ ਫਿਰ ਸਾਧ ਸੰਗਤ ਜੀ ਗਲ ਦੇ ਵਿੱਚ ਪੱਲਾ ਪਾ ਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ ਕਰੋ। ਸਾਧ ਸੰਗਤ ਜੀ, ਸ਼ਬਦ ਰੂਪ ਨਾਲ ਜੁੜਿਆ ਕਰੋ। ਜਦੋਂ ਤੁਸੀਂ ਸ਼ਬਦ ਦੇ ਨਾਲ ਜੁੜ ਗਏ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਗਏ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹ ਬਹੁਤ ਸਾਧ ਸੰਗਤ ਜੀ ਖੁਸ਼ ਹੋ ਜਾਂਦੇ ਨੇ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਉਹ ਤੇਰੀ ਝੋਲੀ ਦਾਤਾਂ ਦੇ ਨਾਲ ਭਰ ਦੇਣਗੇ। ਜਿਹੜੀ ਤੇਰੀ ਕੋਈ ਮੁਰਾਦ ਪੂਰੀ ਨਹੀਂ ਹੋਈ, ਉਹ ਵੀ ਪੂਰੀਆਂ ਕਰ ਦੇਣਗੇ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਹਰੀ ਨਗਰ ਵਾਲਿਓ, ਪਹਿਲਾਂ ਆਪਾਂ ਲਾਈਵ ਦੇ ਵਿੱਚ ਵੀ ਉਸ ਮਾਲਕ ਦੀਆਂ ਬੇਅੰਤ ਵਡਿਆਈਆਂ ਕਰਦੇ ਰਹਿੰਦੇ ਹਾਂ। ਅੱਜ ਆਪਾਂ ਆਹਮਣੋ ਸਾਹਮਣੇ ਸਾਧ ਸੰਗਤ ਜੀ ਬੈਠ ਕੇ ਜੋ ਉਹਨਾਂ ਦੀਆਂ ਵਡਿਆਈਆਂ ਕੀਤੀਆਂ, ਕਿੰਨੀਆਂ ਸੰਗਤਾਂ ਵੈਰਾਗ ਵਿੱਚ ਆ ਗਈਆਂ ਸਾਧ ਸੰਗਤ ਜੀ, ਕਿੰਨਿਆਂ ਦੇ ਦੁੱਖ ਦੂਰ ਹੋਏ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੁਸ਼ ਹੋਏ, ਉੱਥੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸ਼ਾਂਤੀ ਦੇ ਪੁੰਜ, ਉਹ ਸ਼ਾਂਤੀ ਦੇ ਪੁੰਜ ਸਾਧ ਸੰਗਤ ਜੀ ਉਹ ਵੀ ਬੜੇ ਦਿਆਲੂ ਹੋਏ। ਤੇ ਸਾਧ ਸੰਗਤ ਜੀ ਉਹਨਾਂ ਨੇ ਸਾਨੂੰ ਨਾਮ ਦੇ ਜਹਾਜ਼ ਦੇ ਉੱਤੇ ਬਿਠਾਉਣ ਦੇ ਲਈ, ਸਾਡੇ ਦੁੱਖਾਂ ਦਾ ਨਾਸ ਕਰਨ ਲਈ, ਸਾਨੂੰ ਸੁੱਖ ਦੇਣ ਲਈ ਸਾਧ ਸੰਗਤ ਜੀ ਆਪਣੇ ਗੁਰਬਾਣੀ ਦੀ ਮੋਹਰ ਲਾਈ ਹੈ। ਜੋ ਅੱਜ ਦਾ ਹੁਕਮਨਾਮਾ ਆਇਆ ਹੈ, ਆਪਾਂ ਉਹਦੀ ਵਿਚਾਰ ਕਰੀਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਸੱਚੇ ਪਾਤਸ਼ਾਹ ਜੀ ਸਾਨੂੰ ਸਾਰਿਆਂ ਨੂੰ ਸਾਧ ਸੰਗਤ ਜੀ ਸਮਝਾਉਂਦੇ ਆ ਕਿ ਭਾਈ ਜਦੋਂ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਤੁਸੀਂ ਐਂ ਕਰਿਆ ਕਰੋ ਸੰਗਤ ਜੀ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਵਿਧ ਦੱਸੀ ਆ, ਵਿਧ ਵੀ ਇਸ ਵਿਧੀ ਦੇ ਨਾਲ ਸਾਧ ਸੰਗਤ ਜੀ ਤੁਸੀਂ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਨੀ ਹੈ। ਸਾਧ ਸੰਗਤ ਜੀ ਅੱਜ ਕੱਲ੍ਹ ਤਾਂ ਗੁਰੂ ਦੇ ਪਿਆਰਿਓ ਦੁੱਖ ਭੰਜਨੀ ਸਾਹਿਬ ਗੁਟਕੇ ਚਲਾ ਦਿੱਤੇ। ਇਹ ਦੁੱਖ ਭੰਜਨੀ ਸਾਹਿਬ ਗੁਟਕੇ ਸਾਡੇ ਗੁਰੂਆਂ ਨੇ ਨਹੀਂ ਚਲਾਏ, ਇਹ ਸਾਡੇ ਡੇਰੇ ਵਾਲਿਆਂ ਨੇ ਚਲਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਆਹ ਪਾਠ ਕਰ ਲਓਗੇ ਤੁਸੀਂ, ਤੁਹਾਨੂੰ ਆਹ ਕੁਛ ਮਿਲ ਜੂਗਾ। ਜੇ ਪੁੱਤਰ ਦੀ ਦਾਤ ਲੈਣੀ ਆ ਭਾਈ ਆਹ ਪਾਠ ਕਰ ਲਓ। ਜੇ ਅੱਖਾਂ ਤੋਂ ਰੋਸ਼ਨੀ ਘੱਟ ਆ ਫਿਰ ਤੁਸੀਂ ਆਹ ਪਾਠ ਕਰ ਲਓ। ਤੇ ਸਾਧ ਸੰਗਤ ਜੀ ਨਾ ਗੁਰੂ ਸਾਹਿਬ ਜੀ ਨੇ ਕੀ ਇਹੋ ਜਿਹੇ ਸ਼ਬਦ ਵਰਤੇ ਨੇ ਸਾਧ ਸੰਗਤ ਜੀ। ਇਹ ਤਾਂ ਗੁਰੂ ਸਾਹਿਬ ਜੀ ਨੇ ਇੱਕੋ ਹੀ ਮੋਹਰ ਲਾਤੀ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਇਹ ਧੁਰ ਦੀ ਬਾਣੀ ਆਈ ਹੈ, ਜਿਹੜਾ ਭਾਈ ਇਸ ਬਾਣੀ ਨੂੰ ਪਿਆਰ ਕਰੂਗਾ, ਸ਼ਬਦ ਗਾਇਨ ਕਰੂਗਾ, ਉਹਦੇ ਦੁੱਖਾਂ ਦਾ ਨਾਸ ਹੋ ਜਾਊਗਾ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਪਰ ਅਰਦਾਸ ਕਰਨ ਕਰਨ ਵਿੱਚ ਸਾਧ ਸੰਗਤ ਜੀ ਫਰਕ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਥੇ ਸਾਧ ਸੰਗਤ ਜੀ ਆਓ ਸਾਨੂੰ ਸਮਝਾਉਂਦੇ ਨੇ ਗੁਰੂ ਅਰਜਨ ਦੇਵ ਜੀ ਕਿਵੇਂ ਅਰਦਾਸ ਬੇਨਤੀ ਕਰਨੀ ਹੈ ਉਸ ਅਕਾਲ ਪੁਰਖ ਅੱਗੇ। ਉਹ ਸਾਧ ਸੰਗਤ ਜੀ ਸਾਨੂੰ ਉਹ ਤਰੀਕਾ ਦੱਸਣ ਲੱਗੇ ਨੇ ਜਿਹੜਾ ਤਰੀਕਾ ਸਾਧ ਸੰਗਤ ਜੀ ਸਾਨੂੰ ਅਕਾਲ ਪੁਰਖ ਦੇ ਨਾਲ ਮਿਲਾ ਦੇਵੇਗਾ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਕਈ ਸੰਗਤਾਂ ਸਾਧ ਸੰਗਤ ਜੀ ਹੁਕਮਨਾਮਾ ਛੱਡ ਕੇ ਭੱਜ ਤੁਰਦੀਆਂ। ਨਾ ਭਾਈ, ਇਹ ਸਾਡੇ ਮਾਲਕ ਦਾ ਹੁਕਮ ਹੁੰਦਾ ਕਿ ਤੁਸੀਂ ਸਾਡੇ ਦਰਬਾਰ ਵਿੱਚ ਆਏ ਹੋ ਸੰਗਤ ਜੀ, ਤੁਸੀਂ ਇੰਨਾ ਚਿਰ ਹਾਜ਼ਰੀ ਭਰੀ ਹੈ, ਲਓ ਆਹ ਹੁਕਮ ਯਾਦ ਰੱਖਿਆ ਜੋ, ਉਹ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਉੱਪਰ ਮਿਹਰ ਦਾ ਹੱਥ ਧਰੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਹਰੀ ਨਗਰ ਵਾਲਿਓ, ਖੁੱਲ੍ਹੇ ਖੁੱਲ੍ਹੇ ਹੋ ਕੇ ਚੌਂਕੜੇ ਮਾਰ ਲਓ ਤੇ ਆਓ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰੀਏ, ਨਿਗਾਹ ਦੇ ਵਿੱਚ ਲੈ ਕੇ ਆਈਏ, ਉਹਨਾਂ ਦੇ ਦਰਸ਼ਨ ਕਰੀਏ ਤੇ ਇੱਕ ਇੱਕ ਗੱਲ ਆਪਾਂ ਨਾਲ ਦੀ ਨਾਲ ਸਮਝੀ ਜਾਣੀ ਹੈ ਕਿ ਉਹ ਸਾਨੂੰ ਬੇਨਤੀ ਕਰਨ ਵਾਸਤੇ ਕਿਵੇਂ ਪ੍ਰੇਰਨਾ ਕਰਦੇ ਆ ਕਿ ਤੁਸੀਂ ਆਪਣੇ ਮਾਲਕ ਦੇ ਅੱਗੇ, ਆਪਣੇ ਸਾਹਿਬ ਦੇ ਅੱਗੇ, ਆਪਣੇ ਠਾਕਰ ਦੇ ਅੱਗੇ ਕਿਵੇਂ ਬੇਨਤੀ ਕਰਨੀ ਹੈ। ਭਾਈ ਇੱਕ ਵਾਰੀ ਆਖੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ ਇੱਕ ਵਾਰੀ ਫਿਰ ਆਖੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀਆਂ ਇਹ ਵਡਿਆਈਆਂ ਹਮੇਸ਼ਾ ਲਈ ਯਾਦ ਰੱਖੀਏ ਕਿ ਕਿਵੇਂ ਅਸੀਂ ਅਕਾਲ ਪੁਰਖ ਦੇ ਅੱਗੇ ਖੜ੍ਹ ਸਕਦੇ ਹਾਂ, ਕਿਵੇਂ ਅਸੀਂ ਉਹਨਾਂ ਦੇ ਅੱਗੇ ਪ੍ਰਵਾਨ ਹੋ ਸਕਦੇ ਹਾਂ, ਸਾਡੀਆਂ ਮਨੋਕਾਮਨਾਵਾਂ ਕਿਵੇਂ ਪੂਰੀਆਂ ਹੋਣਗੀਆਂ, ਕਿਵੇਂ ਅਰਦਾਸ ਬੇਨਤੀ ਕਰ ਸਕਦੇ ਹਾਂ। ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ।
ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ। ਪੰਜਵੇਂ ਪਾਤਸ਼ਾਹ ਕੀ ਕਹਿੰਦੇ ਨੇ? ਸੰਗਤ ਜੀ ਆਏ ਅਰਦਾਸ ਕਰਿਆ ਕਰੋ। ਕਹਿੰਦੇ ਨੇ, ਤੁਮ ਦਾਤੇ ਠਾਕਰ ਪਿਰਤ ਪਾਲਕ, ਨਾਇਕ ਖਸਮ ਹਮਾਰੇ। ਹੇ ਅਕਾਲ ਪੁਰਖ ਮੇਰੇ ਵਾਹਿਗੁਰੂ, ਹੇ ਅੰਤਰਜਾਮੀ, ਤੁਸੀਂ ਸਾਡੇ ਠਾਕਰ ਹੋ ਸੱਚੇ ਪਾਤਸ਼ਾਹ ਮਹਾਰਾਜ ਜੀ। ਹੇ ਮੇਰੇ ਮਾਲਕ, ਤੁਮ ਦਾਤੇ ਠਾਕਰ, ਸਾਡੇ ਦਾਤੇ ਵੀ ਹੋ, ਸਾਡੇ ਠਾਕਰ ਵੀ ਹੋ, ਸਾਡੇ ਭਗਵਾਨ ਵੀ ਹੋ। ਗੁਰੂ ਪਾਤਸ਼ਾਹੀ ਬਖਸ਼ਿਸ਼ਾਂ ਕਰਦੇ ਨੇ। ਪਿਰਤ ਪਾਲਕ, ਸਾਨੂੰ ਜਿਹੜੇ ਮਹਾਰਾਜ ਜੀ ਰੋਜ਼ ਪ੍ਰਤੀ ਮਹਾਰਾਜ ਜੀ ਸਾਡੀ ਪਿਰਤ ਪਾਲਕ ਕਰਦੇ ਹੋ, ਸਾਨੂੰ ਪਾਲਦੇ ਹੋ, ਸਾਨੂੰ ਰੋਜੀ ਰੋਟੀ ਦਿੰਦੇ ਹੋ ਮਹਾਰਾਜ ਜੀ, ਸਾਡਾ ਖਿਆਲ ਰੱਖਦੇ ਹੋ। ਨਾਇਕ ਖਸਮ ਹਮਾਰੇ, ਤੁਸੀਂ ਮਹਾਰਾਜ ਉਹ ਨਾਇਕ, ਨਾਇਕ ਕਹਿੰਦੇ ਚੰਗੇ ਇਨਸਾਨ ਨੂੰ, ਤੁਸੀਂ ਉਹ ਨਾਇਕ ਇਨਸਾਨ ਹੋ ਮਹਾਰਾਜ ਜੀ, ਨਾਇਕ ਮਹਾਰਾਜ, ਨਾਇਕ ਭਗਵਾਨ ਹੋ, ਤੁਸੀਂ ਖਸਮ ਹੋ ਸੱਚੇ ਪਾਤਸ਼ਾਹ ਜੀ ਹਮਾਰੇ। ਤੇ ਅੱਗੇ ਬਖਸ਼ਿਸ਼ਾਂ ਕਰਦੇ ਨੇ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਵੇਂ ਸਾਧ ਸੰਗਤ ਜੀ ਮਾਤਾ ਪਿਤਾ ਆਪਣੇ ਛੋਟੇ ਜਿਹੇ ਬੱਚੇ ਦਾ ਖਿਆਲ ਰੱਖਦੇ ਨੇ ਕਿ ਮੇਰਾ ਬੱਚਾ ਕਿਤੇ ਅੱਗ ਵਿੱਚ ਹੱਥ ਨਾ ਪਾ ਲਵੇ, ਮੇਰਾ ਬੱਚਾ ਕਿਤੇ ਮੰਜੇ ਤੋਂ ਥੱਲੇ ਨਾ ਡਿੱਗ ਪਵੇ, ਮੇਰੇ ਬੱਚੇ ਨੂੰ ਕੋਈ ਚੋਟ ਨਾ ਲੱਗ ਜਾਵੇ। ਸਾਧ ਸੰਗਤ ਜੀ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਇੱਕ ਨਿਮਖ ਮਾਤਰ ਵੀ ਅੱਖ ਦੇ ਝਮਕੇ ਜਿੰਨਾ ਵੀ ਸਾਧ ਸੰਗਤ ਜੀ ਖਿਆਲ ਦੂਜੇ ਪਾਸੇ ਨਹੀਂ ਕਰਦੇ, ਸਾਨੂੰ ਦੇਖਦੇ ਰਹਿੰਦੇ ਨੇ ਕਿ ਮੇਰੇ ਪੁੱਤਰ ਕੀ ਕਰਦੇ ਨੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਸਾਨੂੰ ਮਾਤਾ ਪਿਤਾ ਵਾਲਾ ਪਿਆਰ ਦੇ ਦੇ ਕੇ ਪਾਲਦੇ ਨੇ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਹਮ ਬਾਰਕ ਤੁਮਰੇ ਧਾਰੇ। ਹੇ ਅਕਾਲ ਪੁਰਖ, ਅਸੀਂ ਤਾਂ ਤੁਹਾਡੇ ਬੱਚੇ ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ, ਅਸੀਂ ਤੁਹਾਡੇ ਬੱਚੇ ਹਾਂ ਤੇ ਤੁਸੀਂ ਸਾਡੇ ਮਾਤਾ ਪਿਤਾ ਸੱਚੇ ਪਾਤਸ਼ਾਹ ਮਹਾਰਾਜ ਜੀ। ਇਹ ਅਰਦਾਸ ਬੇਨਤੀ ਕਰਨੀ ਹੈ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਰੋਜ਼ ਸਾਡੀ ਸੰਭਾਲ ਕਰਦੇ ਆ ਮਹਾਰਾਜ ਜੀ, ਹਮ ਬਾਰਕ ਤੁਮਰੇ ਧਾਰੇ। ਅੱਗੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੀਆਂ ਮੋਹਰਾਂ ਲਾਉਂਦੇ ਨੇ। ਸਾਧ ਸੰਗਤ ਜੀ ਸਰਵਣ ਕਰਨਾ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਅੰਤਰਜਾਮੀ, ਸਾਡੀ ਜਿਹਬਾ ਏਕ ਆ ਮਹਾਰਾਜ ਜੀ, ਜਿਹਬਾ ਏਕ ਆ ਮਹਾਰਾਜ ਜੀ, ਕਵਨ ਗੁਣ ਕਹੀਐ ਮਹਾਰਾਜ ਜੀ, ਤੇਰੇ ਕਿਹੜੇ ਕਿਹੜੇ ਗੁਣ ਗਾਵਾਂ ਸੱਚੇ ਪਾਤਸ਼ਾਹ ਮਹਾਰਾਜ ਜੀ। ਬਖਸ਼ਿਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ। ਜਿਹਬਾ ਏਕਾ ਤੇ ਅਨੇਕਾਂ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ। ਜਿਹਬਾ ਏਕ ਤੇ ਅਨੇਕਾਂ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ। ਜਿਹਬਾ ਏਕਾ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਬਾ ਏਕ ਤੇ ਅਨੇਕਾਂ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਜਿਹਬਾ ਏਕ ਕਵਨ ਗੁਣ ਕਹੀਐ ਮਹਾਰਾਜ ਜੀ। ਇੱਕ ਜੀਭ ਦੇ ਨਾਲ ਮਹਾਰਾਜ ਤੁਹਾਡੇ ਕਿਹੜੇ ਕਿਹੜੇ ਗੁਣ ਸੱਚੇ ਪਾਤਸ਼ਾਹ ਕਹੀਏ, ਸੱਚੇ ਪਾਤਸ਼ਾਹ ਜੀ ਕਿਹੜੀ ਕਿਹੜੀ ਵਡਿਆਈ ਕਰੀਏ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਤੂੰ ਬੇਸ਼ੁਮਾਰ ਆ ਸੁਆਮੀ, ਤੂੰ ਸਮੁੰਦਰ ਆ ਮਹਾਰਾਜ ਜੀ। ਪਾਤਸ਼ਾਹ ਸਾਡੇ ਵਰਗੀਆਂ ਮੱਛੀਆਂ ਸਮੁੰਦਰ ਦਾ ਕੀ ਅੰਤ ਪਾ ਸਕਦੀਆਂ ਮੇਰੇ ਮਾਲਕ। ਹੇ ਅਕਾਲ ਪੁਰਖ, ਤੂੰ ਬੇਅੰਤ ਹੈ, ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ। ਹੇ ਅੰਤਰਜਾਮੀ ਵਾਹਿਗੁਰੂ, ਤੂੰ ਸਮੁੰਦਰ ਦੀ ਨਿਆਈਂ ਆਂ ਸੱਚੇ ਪਾਤਸ਼ਾਹ, ਸਾਡੇ ਵਰਗੀਆਂ ਮੱਛੀਆਂ ਮਹਾਰਾਜ ਜੀ ਤੇਰਾ ਕੀ ਅੰਤ ਪਾ ਸਕਦੀਆਂ ਨੇ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਜਿਹੜਾ ਵੀ ਮਹਾਰਾਜ ਜੀ ਤੇਰਾ ਅੰਤ ਪਾਉਣ ਦੀ ਚਾਹਨਾ ਰੱਖੀ, ਜਿਹਨੇ ਵੀ ਮਹਾਰਾਜ ਤੇਰੇ ਤੱਕ ਪਹੁੰਚਣ ਦੀ ਚਾਹਨਾ ਰੱਖੀ, ਮਹਾਰਾਜ ਤੇਰਾ ਅੰਤ ਪਾਉਂਦਾ ਪਾਉਂਦਾ ਤੇਰੇ ਵਿੱਚ ਹੀ ਲੀਨ ਹੋ ਗਿਆ, ਪਰ ਤੇਰਾ ਅੰਤ ਨਹੀਂ ਪਾਇਆ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਵਿਸ਼ਰਾਮ ਦਿੰਦੇ ਨੇ, ਰਹਾਓ। ਅੱਗੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਹੇ ਮੇਰੇ ਠਾਕਰ, ਸਾਡੇ ਕਰੋੜਾਂ ਹੀ ਅਪਰਾਧ ਆ ਸੱਚੇ ਪਾਤਸ਼ਾਹ ਮਹਾਰਾਜ ਜੀ। ਇੱਕ ਹੋਵੇ ਤਾਂ ਦੱਸਗੇ ਮਹਾਰਾਜ ਜੀ, ਇੱਕ ਹੋਵੇ ਤਾਂ ਸੱਚੇ ਪਾਤਸ਼ਾਹ ਜੀ ਤੁਹਾਨੂੰ ਦੱਸਗੇ। ਅਸੀਂ ਤਾਂ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਮਹਾਰਾਜ ਜੀ ਅਪਰਾਧਾਂ ਦੇ ਹੀ ਭਰੇ ਹੋਏ ਆ, ਗੁਨਾਹਾਂ ਦੇ ਹੀ ਭਰੇ ਹੋਏ ਆ ਸੱਚੇ ਪਾਤਸ਼ਾਹ ਮਹਾਰਾਜ ਜੀ। ਹੇ ਮੇਰੇ ਮਾਲਕ, ਅਸੀਂ ਤਾਂ ਅਰਦਾਸ ਬੇਨਤੀ ਕਰਦੇ ਹਾਂ, ਜਦੋਂ ਤੂੰ ਸਾਡਾ ਪਿਤਾ ਹੀ ਬਣ ਗਿਆ, ਅਸੀਂ ਤੇਰੇ ਬੱਚੇ ਬਣ ਗਏ, ਫਿਰ ਕਾਹੇ ਨਾ ਖੰਡੋ ਜੀ ਅਵਗਣ ਮੇਰੇ, ਅਵਗਣ ਮੇਰੇ। ਕਾਹੇ ਨਾ ਖੰਡੋ ਜੀ ਅਵਗਣ ਮੇਰੇ, ਅਵਗਣ ਮੇਰੇ। ਅੱਜ ਕਾਹੇ ਨਾ ਖੰਡੋ ਜੀ ਅਵਗਣ ਮੇਰੇ, ਅਵਗਣ ਮੇਰੇ। ਕਾਹੇ ਨਾ ਖੰਡੋ ਜੀ ਅਵਗਣ ਮੇਰੇ, ਅਵਗਣ ਮੇਰੇ। ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ, ਕਰੋੜਾਂ ਹੀ ਅਪਰਾਧ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਵਿੱਚ ਭਰੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਜੀ। ਤੁਸੀਂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਡੇ ਅਵਗਣਾਂ ਦਾ ਖੰਡਨ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ। ਸੱਚੇ ਪਾਤਸ਼ਾਹ ਸਾਡੇ ਔਗਣ ਨਾ ਚਿਤਾਰੋ। ਜੇ ਸਾਡੇ ਔਗਣ ਚਿਤਾਰੋਗੇ ਸੱਚੇ ਪਾਤਸ਼ਾਹ, ਅਸੀਂ ਬਖਸ਼ੇ ਨਹੀਂ ਜਾਣਾਗਾ। ਨਾ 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 ਮਹਾਰਾਜ ਜੀ, ਪਿਛਲੇ ਅਵਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੈ। ਸੱਚੇ ਪਾਤਸ਼ਾਹ ਜੀ, ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਸੱਚੇ ਪਾਤਸ਼ਾਹ ਸਾਨੂੰ ਇਹੋ ਜਿਹੀ ਵਿਧੀ ਸਮਝਾਵੋ ਸੱਚੇ ਪਾਤਸ਼ਾਹ ਮਹਾਰਾਜ ਜੀ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਕੋਈ ਇਹੋ ਜਿਹੀ ਵਿਧੀ ਸਮਝਾਵੋ। ਕਿਹੜੀ? ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਮਹਾਰਾਜ ਜੀ, ਅਸੀਂ ਅਗਿਆਨਹੀਨ ਹਾਂ, ਸਾਨੂੰ ਇੰਨਾ ਪਤਾ ਨਹੀਂ ਮਹਾਰਾਜ ਜੀ, ਅਗਿਆਨਹੀਨ ਹਾਂ। ਅਗਿਆਨਤਾ ਦੇ ਹਨੇਰੇ ਦੇ ਵਿੱਚ ਸੱਚੇ ਪਾਤਸ਼ਾਹ ਜੀ ਤੁਰੇ ਫਿਰਦੇ ਹਾਂ, ਅਤੇ ਤੁਸੀਂ ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਦ੍ਰਿਸ਼ਟੀ ਪਾਓ, ਚਾਨਣ ਕਰੋ ਮਹਾਰਾਜ ਜੀ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਤੁਸੀਂ ਸਾਡੇ 'ਤੇ ਕਿਰਪਾ ਕਰੋ ਸੱਚੇ ਪਾਤਸ਼ਾਹ, ਆਪਣੇ ਨਾਮ ਦੀ ਲਾਜ ਰੱਖੋ, ਆਪਣੇ ਬਿਰਦ ਦੀ ਲਾਜ ਰੱਖੋ ਮਹਾਰਾਜ ਜੀ, ਕਿਰਪਾ ਕਰੋ। ਅੱਗੇ ਬਖਸ਼ਾਂ ਕਰਦੇ ਨੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ।
ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਬਖਸ਼ਾਂ ਕਰਦੇ ਨੇ ਅਕਾਲ ਪੁਰਖ ਮਹਾਰਾਜ ਜੀ, ਤੁਮਰੀ ਸ਼ਰਨ, ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ। ਜਿਵੇਂ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਸਗਲ ਦਵਾਰ ਕੋ ਛਾੜ ਕੇ ਗਹਿਓ ਦੁਆਰੋ ਦੁਆਰ, ਬਾਹੇਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਾਂ ਫਿਰ ਪਾਤਸ਼ਾਹ ਇੱਥੇ ਕਹਿੰਦੇ ਨੇ ਸਾਧ ਸੰਗਤ ਜੀ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਮਹਾਰਾਜ ਜੀ, ਤੁਹਾਡੀ ਸ਼ਰਨ ਵਿੱਚ ਆਏ ਹਾਂ ਮਹਾਰਾਜ ਜੀ, ਔਰ ਤੁਮਾਰੀ ਆਸਾ ਮਹਾਰਾਜ ਜੀ, ਤੁਹਾਡੇ 'ਤੇ ਆਸ ਰੱਖ ਕੇ ਆਏ ਹਾਂ, ਤੁਹਾਡੇ 'ਤੇ ਉਹ ਵਿਸ਼ਵਾਸ ਰੱਖ ਕੇ ਆਏ ਹਾਂ। ਸਾਨੂੰ ਪਤਾ ਮਹਾਰਾਜ ਜੀ, ਤੁਮ ਹੀ ਸੱਜਣ ਸਹੇਲੇ, ਤੁਸੀਂ ਸਾਡੇ ਸਾਜਣ ਵੀ ਹੋ ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਪਾਲਣ ਵਾਲੇ ਮਾਤਾ ਪਿਤਾ ਵੀ ਹੋ, ਤੁਸੀਂ ਸਾਜਣ ਵੀ ਹੋ, ਮਿੱਤਰ ਵੀ ਹੋ, ਤੁਮ ਹੀ ਸੱਜਣ ਸਹੇਲੇ। ਤੁਸੀਂ ਸਾਡੇ ਜਨਮਾਂ ਜਨਮਾਂਤਰਾਂ ਨੂੰ ਸਾਧ ਸੰਗਤ ਜੀ, ਤੁਸੀਂ ਸਾਡੇ ਹੀ ਅਕਾਲ ਪੁਰਖ ਜਨਮ ਸਹੇਲੇ ਕਰਨ ਵਾਲੇ ਹੋ, ਤੁਸੀਂ ਸਾਡੇ ਜਨਮ ਨੂੰ ਸਫਲਾ ਕਰਨ ਵਾਲੇ ਹੋ। ਅੱਗੇ ਬਖਸ਼ਾਂ ਕਰਦੇ ਨੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅੱਗੇ ਬਖਸ਼ਾਂ ਕਰਦੇ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਸਾਨੂੰ ਰੱਖ ਲਓ ਮਹਾਰਾਜ ਜੀ। ਹੇ ਰਾਖਨਹਾਰ, ਹੇ ਦਿਆਲੂ ਮਹਾਰਾਜ ਜੀ, ਹੇ ਦਿਆਲੂ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਘਰ ਦੇ ਗੋਲੇ ਆ ਮਹਾਰਾਜ ਜੀ, ਆਪਣੇ ਗੋਲਿਆਂ ਦੀ ਤਾਂ ਲਾਜ ਰੱਖੋ, ਤੁਹਾਡੇ ਘਰ ਦੇ ਗੋਲੇ ਆ ਅਸੀਂ ਤਾਂ ਮਹਾਰਾਜ ਜੀ। ਇੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਰਾਖੋ ਰਾਖਨ ਹਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨ ਹਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਘਰ ਦੇ ਗੋਲੇ ਆ ਮਹਾਰਾਜ ਜੀ, ਸ਼ਰਨ ਪਿਆਂ ਦੀ ਰੱਖ ਲਓ ਮਹਾਰਾਜ ਜੀ, ਸ਼ਰਨ ਪਿਆਂ ਦੀ ਰੱਖ ਲਓ।
ਸੰਗਤ ਜੀ, ਦੇਖੋ ਗੁਰੂ ਅਰਜਨ ਦੇਵ ਜੀ ਕਿੰਨਾ ਪਿਆਰ ਕਰਦੇ ਨੇ, ਦੇਖੋ ਗੁਰੂ ਅਰਜਨ ਦੇਵ ਜੀ ਕਿੰਨਾ ਪਿਆਰ ਕਰਦੇ ਨੇ। ਐਵੇਂ ਹੀ ਕਰਕੇ ਤਾਂ ਸਾਧ ਸੰਗਤ ਜੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਸਾਧ ਸੰਗਤ ਜੀ, ਜਿਹੜਾ ਵੀ ਉਹਨਾਂ ਦੀ ਸ਼ਰਨ ਵਿੱਚ ਚਲਾ ਜਾਂਦਾ, ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਘੁੱਟ ਕੇ ਸਾਧ ਸੰਗਤ ਜੀ ਉਹਨਾਂ ਨੂੰ ਜੱਫੀਆਂ ਪਾ ਲੈਂਦੇ ਨੇ, ਘੁੱਟ ਕੇ ਸਾਧ ਸੰਗਤ ਜੀ ਜੱਫੀਆਂ ਪਾ ਲੈਂਦੇ ਨੇ। ਐਵੇਂ ਹੀ ਖੰਡੇ ਵਾਲੇ ਪਾਤਸ਼ਾਹ, ਉਹ ਸ਼ਹੀਦਾਂ ਸਾਹਿਬ ਦੇ ਮਾਲਕ, ਧੰਨ ਧੰਨ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ, ਉਹ ਸੰਗਤ ਨੂੰ ਸਾਧ ਸੰਗਤ ਜੀ ਇੰਨਾ ਪਿਆਰ ਕਰਦੇ ਨੇ, ਇੰਨਾ ਪਿਆਰ ਕਰਦੇ ਨੇ। ਪਰ ਸਾਧ ਸੰਗਤ ਜੀ, ਪਿਆਰ ਦੀਆਂ ਹੱਦਾਂ ਉਦੋਂ ਪਾਰ ਹੋ ਜਾਂਦੀਆਂ ਨੇ ਜਿਹੜਾ ਸਾਧ ਸੰਗਤ ਜੀ ਗੁਰਬਾਣੀ ਦੇ ਨਾਲ ਜੁੜਦਾ, ਜਿਹੜਾ ਸ਼ਬਦ ਦਾ ਅਭਿਆਸ ਕਰਦਾ, ਸ਼ਬਦ ਨਾਲ ਜੁੜਦਾ, ਉਦੋਂ ਸਾਧ ਸੰਗਤ ਜੀ ਉਹ ਖੁਸ਼ ਤੋਂ ਸਾਧ ਸੰਗਤ ਜੀ ਮਾਫ ਕਰ ਦੇਣਾ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸਾਧ ਸੰਗਤ ਜੀ ਇੰਨੇ ਖੁਸ਼ ਹੁੰਦੇ ਨੇ, ਕਿਉਂਕਿ ਸਾਧ ਸੰਗਤ ਜੀ ਜਦੋਂ ਪਿਓ ਦੀ ਵਡਿਆਈ ਹੋਵੇ ਨਾ, ਪੁੱਤਰ ਉਦੋਂ ਖੁਸ਼ ਹੁੰਦਾ। ਜਦੋਂ ਪਿਓ ਦੀ ਵਡਿਆਈ ਹੋਵੇ, ਪੁੱਤਰ ਉਦੋਂ ਖੁਸ਼ ਹੁੰਦਾ। ਆਓ ਸਾਧ ਸੰਗਤ ਜੀ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਪਿਆਰ ਚੰਗਾ ਲੱਗੇ, ਜਿਨ੍ਹਾਂ ਨੂੰ ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਦਾ ਪਿਆਰ ਚੰਗਾ ਲੱਗੇ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਆਪਣੇ ਸਾਧ ਸੰਗਤ ਜੀ ਯਾਰਾਂ ਦੋਸਤਾਂ ਨੂੰ, ਹਰੀ ਨਗਰ ਵਾਲਿਓ, ਇਹ ਉਹਨਾਂ ਦੇ ਜੋ ਬਚਨ ਆ, ਉਹਨਾਂ ਦੀਆਂ ਵਡਿਆਈਆਂ ਆਪਾਂ ਉੱਥੋਂ ਤੱਕ ਪਹੁੰਚਾਉਣੀਆਂ। ਅਤੇ ਸਾਧ ਸੰਗਤ ਜੀ, ਮੈਂ ਸੰਗਤ ਨੂੰ ਬੇਨਤੀ ਕਰਦਿਆਂ ਕਿ ਨਾਲ ਦੀ ਨਾਲ ਉਹਨਾਂ ਨੂੰ ਭਾਈ ਕਿਹਾ ਕਰੋ ਕਿ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਗੁਰੂ ਦੇ ਪਿਆਰਿਓ, ਜਿੰਨੇ ਵੀ ਤੁਸੀਂ ਸ਼ੇਅਰ ਕਰਦੇ ਹੋ ਅੱਗੇ ਦੀ ਅੱਗੋਂ ਸਾਧ ਸੰਗਤ ਜੀ, ਤੁਹਾਡੇ ਓਨੇ ਪੁੰਨ ਬਣਦੇ ਆ। ਪੁੰਨ ਬਣਾਓ ਭਾਈ, ਪੁੰਨ ਬਣਾਇਆ ਕਰੋ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਇੱਥੇ ਜ਼ਿੰਦਗੀ ਵਿੱਚ ਜਿਉਣਾ, ਕਲਯੁੱਗ ਦੇ ਵਿੱਚ ਜਿਉਣਾ ਮੁਸ਼ਕਲ ਆ ਸਾਧ ਸੰਗਤ ਜੀ। ਜੇ ਬੇੜਾ ਪਾਰ ਲਾਉਣਾ ਤੇ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਜਹਾਜ਼ ਤਿਆਰ ਕੀਤਾ ਸੱਚਖੰਡ ਨੂੰ ਜਾਣ ਵਾਸਤੇ। ਅਤੇ ਗੁਰੂ ਦੇ ਪਿਆਰਿਓ, ਜਿਹੜੇ ਨਾਮ ਦੇ ਨਾਲ ਜੁੜ ਜਾਂਦੇ ਨੇ, ਇਹਦੀ ਟਿਕਟ ਇਹੋ ਹੀ ਰੱਖੀ ਹੈ ਸਾਧ ਸੰਗਤ ਜੀ, ਜਿਹੜਾ ਨਾਮ ਨਾਲ ਜੁੜ ਗਿਆ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਜਿਹੜਾ ਨਾਮ ਦੇ ਨਾਲ ਸਾਧ ਸੰਗਤ ਜੀ ਜੁੜ ਜੂਗਾ, ਉਹਨਾਂ ਦੇ ਬੇੜੇ ਪਾਰ ਹੋ ਜਾਣਗੇ।
ਆਖੋ ਸਤਨਾਮ ਜੀ ਸ੍ਰੀ ਵਾਹਿਗੁਰੂ ਜੀ। ਜਿਹੜਾ ਨਾਮ ਨਾਲ ਜੁੜ ਗਿਆ ਸਾਧ ਸੰਗਤ ਜੀ, ਉਹਨਾਂ ਦੇ ਬੇੜੇ ਪਾਰ ਹੋ ਜਾਣਗੇ। ਤੁਸੀਂ ਵੀ ਸਾਧ ਸੰਗਤ ਜੀ ਉਪਰਾਲਾ ਕਰਿਓ, ਘਰ ਬੈਠਿਆਂ ਨੇ ਸਾਧ ਸੰਗਤ ਜੀ ਇੱਕ ਉਂਗਲ ਦਾ ਇਸ਼ਾਰਾ ਹੀ ਕਰਨਾ, ਇੱਕ ਉਂਗਲ ਦਾ ਹੀ ਸਾਧ ਸੰਗਤ ਜੀ ਉਂਗਲ ਨੂੰ ਟੱਚ ਹੀ ਕਰਨਾ, ਤੁਹਾਡੇ ਨਾਲ ਦੀ ਨਾਲ ਹੀ ਪੁੰਨ ਬਣੀ ਜਾਣਗੇ। ਸੰਗਤ ਬਹੁਤ ਕੁਛ ਕਰ ਸਕਦੀ ਹੈ। ਤੋ ਸੀਸ ਦੇਣੀ ਦਾਸ ਨੂੰ ਸਾਧ ਸੰਗਤ ਜੀ ਕਿ ਜਿੰਨਾ ਚਿਰ ਰਹੀਏ ਹਰੀ ਨਗਰ ਵਾਲਿਓ, ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਆਖਰੀ ਸਾਹ ਤੱਕ। ਲੰਬੀ ਉਮਰ ਦੀ ਦੁਆ ਨਾ ਕਰਨੀ ਸਾਧ ਸੰਗਤ ਜੀ, ਲੰਬੀ ਉਮਰ ਦੀ ਦੁਆ ਨਾ ਕਰਨੀ, ਜਦ ਤੱਕ ਵੀ ਰਹੀਏ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ। ਤੋ ਧੰਨਵਾਦ ਕਰਦੇ ਹਾਂ ਅਸੀਂ ਹਰੀ ਨਗਰ ਦਾ। ਸਾਧ ਸੰਗਤ ਜੀ, ਨਾਮ ਵੀ ਬਹੁਤ ਪਿਆਰਾ ਹਰੀ ਨਗਰ, ਇਹ ਹਰੀ ਦਾ ਨਗਰ ਹੈ, ਹਰੀ ਦਾ ਨਗਰ ਹੈ ਸਾਧ ਸੰਗਤ ਜੀ, ਉਹ ਮਾਲਕ ਦਾ ਨਗਰ ਹੈ। ਬਹੁਤ ਪਿਆਰਾ ਨਾਮ ਆ ਤੁਹਾਡਾ। ਜਦੋਂ ਹਰੀ ਨਗਰ ਕਹਿ ਦਈਦਾ ਤੇ ਪਰਮਾਤਮਾ ਯਾਦ ਆ ਜਾਂਦਾ ਸਾਧ ਸੰਗਤ ਜੀ। ਤੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ ਭਾਈ। ਇਸ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਸਾਧ ਸੰਗਤ ਜੀ। ਬੁਲਾਈਏ ਫਤਿਹ ਇੱਥੇ ਸਾਧ ਸੰਗਤ ਜੀ। ਜੋ ਦਾਸ ਨੂੰ ਮਿਲਣ ਦਾ ਸਮਾਂ ਸਾਧ ਸੰਗਤ ਜੀ, ਉਹ ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ ਸਾਧ ਸੰਗਤ ਜੀ। ਤੁਸੀਂ ਫੋਨ 'ਤੇ ਕਨੈਕਟ ਕਰ ਸਕਦੇ ਹੋ ਤੇ ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲੀਕੋ, ਦੀਵਾਨ ਦੀ ਕੋਈ ਵੀ ਭੇਟਾ ਨਹੀਂ ਸਾਧ ਸੰਗਤ ਜੀ। ਆਓ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਾਂ ਆਪ ਜੁੜੀਏ, ਹੋਰਾਂ ਨੂੰ ਜੋੜੀਏ। ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।